ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਇਹ ਜੰਗਲ ਇਹ ਜੰਗਲ ਰਾਜ ਬਣ ਗਿਆ ਜੀ ਪੰਜਾਬ ਦੇ ਵਿੱਚ। ਇਹ ਜਿਹੜੇ ਕੋਈ ਮਨੁੱਖੀ ਅਧਿਕਾਰਾਂ ਦੇ ਤੌਰ 'ਤੇ ਚਲੋ ਨੋਰਮਲ ਰੋਡ ਦੇ ਉੱਤੇ ਚੱਲਦੇ ਆਮ ਸੁਭਾਵਿਕ ਇਹੋ ਜਿਹੇ ਕੰਮ ਹੁੰਦੇ ਰਹਿੰਦੇ ਆ, ਵੀ ਇਹਦਾ ਮਤਲਬ ਇਹ ਆ ਵੀ ਇੱਕ ਆਪਾਂ ਇਨਸਾਨ ਨੂੰ ਕੁੱਟ-ਕੁੱਟ ਮਾਰ ਦਈਏ। ਦੇਖੋ ਜੀ, ਇਸ ਬੰਦੇ ਦਾ ਕੋਈ ਇਹ ਪਿੱਛੇ ਨਾ ਤਾਂ ਕੋਈ ਘਰ ਦਾ ਵਾ ਅਤੇ ਇੱਕ ਇਹਦਾ ਬੱਚਾ ਵਾ, ਉਹ ਵੀ ਬਾਹਰ ਆ। ਹੁਣ ਇਹ ਦੱਸੋ, ਇਹਦਾ ਇਨਸਾਫ ਚਾਹੀਦਾ। ਜੋ ਹੋਇਆ ਅੱਜ ਦਾ ਇਹ ਦੁਖਦਾਇਕ ਘਟਨਾ, ਇਹ ਇੱਕ ਮਨੁੱਖੀ ਮੂੰਹ ਦੇ ਉੱਤੇ ਚਪੇੜ ਆ ਜੀ ਜੋ ਵੀ ਆ। ਹੁਣ ਜੇ ਅੱਜ ਇਹਨੂੰ ਕੋਈ ਇਨਸਾਫ ਨਾ ਮਿਲਿਆ ਤਾਂ ਇਹ ਬਹੁਤ ਹੀ ਦੁਖਦਾਇਕ ਘਟਨਾ ਹੋਏਗੀ ਜੀ। ਇਹ ਮਨਜੀਤ ਸਿੰਘ ਨੂੰ ਇਨਸਾਫ ਮਿਲਣਾ ਚਾਹੀਦਾ। ਬਾਕੀ ਤੁਸੀਂ ਸਾਰੇ ਆਪਣੇ ਸਰਦਾਰ ਜੀ ਹੈਗੇ ਆ ਜੀ, ਇਹਦਾ ਇਹਦਾ ਇਹਨੂੰ ਇਨਸਾਫ ਦਿਵਾਓ ਜੀ, ਬਸ ਅਸੀਂ ਤਾਂ ਇਹ ਕਹਿੰਦੇ ਹਾਂ ਜੀ।
ਕਿਵੇਂ ਲੱਗਦਾ ਜਿਹੜਾ ਇੱਕ ਐਕਸੀਡੈਂਟ ਤੋਂ ਬਾਅਦ ਕੁੱਟ-ਕੁੱਟ ਕੇ ਮਾਰ ਦੇਣਾ ਤੇ ਕਿਸੇ ਮਨੁੱਖ ਨੇ, ਰਾਹਗੀਰ ਨੇ, ਕਿਸੇ ਨੇ ਛਡਾਇਆ ਵੀ ਨਹੀਂ ਗਿਆ?
ਇੱਕ ਅਸੀਂ ਉਸ ਦੇਸ਼ ਦੇ ਵਾਸੀ ਹਾਂ ਪੰਜਾਬ, ਜਿਹੜਾ ਕਿ ਹੁਣ ਤੱਕ ਮਨੁੱਖੀ ਅਧਿਕਾਰਾਂ ਦੀ ਰੱਖਿਆ ਕਰਦਾ ਰਿਹਾ। ਅੱਜ ਸਾਡੇ ਹੀ ਧਰਤੀ ਦੇ ਉੱਤੇ ਸਾਡੇ ਹੀ ਇਨਸਾਨ ਨਹੀਂ ਆਪਣੇ ਸੇਫ, ਤਾਂ ਫਿਰ ਆਉਣ ਵਾਲੇ ਸਮੇਂ 'ਚ ਕੀ ਕਹਾਂਗੇ? ਨਾ ਤਾਂ ਇਹ ਯੂਪੀ ਆ, ਨਾ ਬਿਹਾਰ ਆ, ਨਾ ਹੀ ਬੰਗਾਲ ਆ। ਇੱਥੇ ਤਾਂ ਜੀ ਆਪਣੇ ਆਪ ਰਾਹਗੀਰ ਪਾਣੀ ਪਿਲਾਉਂਦੇ ਆ, ਹੋਰ ਸੇਵਾ ਕਰਦੇ ਆ। ਅਤੇ ਕੀ ਗੱਲ ਹੋ ਗਈ? ਚਲੋ ਇੱਕ ਐਕਸੀਡੈਂਟ ਹੋ ਗਿਆ, ਨੋਰਮਲ ਗੱਲ ਆ, ਅਤੇ ਤੁਸੀਂ ਆਹ ਕੰਮ ਕਰੋ ਵੀ ਇੱਕ ਕੁੱਟ-ਕੁੱਟ ਕੇ ਇੱਕ ਇਨਸਾਨ ਨੂੰ ਤੁਸੀਂ ਮਾਰ ਦਿਓ। ਚਲੋ ਕੋਈ ਗਲਤੀ ਹੋ ਗਈ, ਤੁਸੀਂ ਬੈਠ ਕੇ ਦੋ ਬੰਦੇ ਬੈਠੋ, ਉਹਦੇ ਵਿੱਚ ਸਰਦਾਰ ਸਾਹਿਬ ਆਪਣੇ ਪੰਜਾਬ ਪੁਲਿਸ ਆਏਗੀ ਫਿਰ, ਹਾਂ ਉਹ ਭਰੇਗਾ ਜੀ। ਕੀ ਆ ਲੱਖ ਦਾ, ਦੋ ਲੱਖ ਦਾ, ਪੰਜ, ਹੁਣ ਇਹਦਾ ਕੋਈ ਉਹਦੀ ਕੀ ਵੈਲਿਊ ਹੈ ਜੀ? ਇਹ ਕਰੋੜਾਂ ਇਹ ਇਸ ਇਨਸਾਨ ਨੂੰ ਵਾਪਸ ਲਿਆ ਦੇਣ ਅਤੇ ਅਸੀਂ ਕਹਾਂਗੇ ਵੀ ਹਾਂ ਜੀ, ਲਿਆ ਸਕਦਾ ਕੋਈ ਇਨਸਾਨ ਨੂੰ ਵਾਪਸੀ? ਇਹ ਇਹੀ ਆ ਜੀ, ਅਸੀਂ ਤਾਂ ਇਹ ਗੁਜ਼ਾਰਿਸ਼ ਕਰਦੇ ਹਾਂ ਜੀ ਸਰਕਾਰ ਅੱਗੇ ਵੀ ਸਾਡੀ ਸੁਣੀ ਜਾਵੇ ਔਰ ਸਾਡਾ ਕੋਈ ਇਸ ਇਨਸਾਨ ਨੂੰ ਕੋਈ ਇਨਸਾਫ ਮਿਲੇ, ਬਸ।
ਨਾਮ ਦੱਸ ਦਿਓ ਆਪਣਾ ਜੀ।
ਨਾਮ ਇਹਦਾ ਸੀ ਜੀ ਮਨਜੀਤ ਸਿੰਘ, ਸਨ of ਮਹਾ ਸਿੰਘ, ਪਿੰਡ ਹਰਿਓਂ ਕਲਾਂ ਤੋਂ। ਤੇ ਬੱਸ ਆ ਰਹੀ ਸੀ ਆਪਣੇ ਦੋਰਾਹੇ ਤੋਂ, ਇਹ ਜਾ ਰਿਹਾ ਸੀ ਆਪਣੇ ਚਹਿਲਾਂ ਤੋਂ, ਇੱਧਰੋਂ ਜਾ ਰਿਹਾ ਸੀ ਤੇ ਆਪਣੀ ਸਾਈਡ ਜਾ ਰਿਹਾ ਸੀ ਜੀ।
ਹਾਂਜੀ,
ਬੱਸ ਵਾਲੇ ਦਾ ਕਸੂਰ ਲੱਗਦਾ, ਬੱਸ ਵਾਲੇ ਮਾਰ ਕੇ ਭੱਜ ਗਏ। ਇਹਨੂੰ ਸੱਤ ਵਜੇ ਦੀ ਡੈਥ ਹੋਈ ਹੈ ਇਹਦੀ।
ਕਿਹੜੀ ਬੱਸ ਆ ਜੀ?
ਢਿੱਲੋਂ ਦੀ ਬੱਸ ਆ ਜੀ, ਢਿੱਲੋਂ ਬੱਸ ਆ, ਪਤਾ ਨਹੀਂ ਅਮਰੀਕ ਸਿੰਘ ਦੀ ਆ, ਪਤਾ ਨਹੀਂ ਦੂਜਿਆਂ ਦੀ ਆ, ਇਹ ਨਹੀਂ ਪਤਾ। ਢਿੱਲੋਂ ਬੱਸ ਲਿਖਿਆ ਹੋਇਆ।
ਐਕਸੀਡੈਂਟ 'ਚ ਮਾਰਿਆ ਗਿਆ, ਕਿਵੇਂ ਮਾਰਿਆ ਗਿਆ?
ਹਾਂ ਹਾਂ, ਨਾ ਜੀ ਨਾ, ਉਹ ਦੱਸਦੇ ਨੇ ਲੋਕ ਆਲੇ ਦੁਆਲੇ ਜਿਹੜੇ ਉਹਨਾਂ ਨੇ ਦੇਖਿਆ, ਉਹ ਕਹਿੰਦੇ ਵੀ ਕੁੱਟ ਕੇ ਮਾਰਿਆ, ਕੁੱਟ ਕੇ ਮਾਰਿਆ।
ਕੁੱਟ-ਕੁੱਟ ਮਾਰਤਾ।
ਹਾਂਜੀ, ਤੇ ਇਹ ਮਤਲਬ ਬਿਹਾਰ ਬੰਗਾਲ ਬਣ ਗਿਆ ਜਿਹੜਾ ਜਮਾਂ ਹੀ ਕੁੱਟ ਕੇ ਮਾਰਿਆ। ਦੋ ਤਿੰਨ ਘੰਟੇ ਆਇਆ ਹੀ ਨਹੀਂ ਕੋਈ, ਪੁੱਛਿਆ ਹੀ ਨਹੀਂ, ਨਾ ਕਿਸੇ ਨਾ ਕੋਈ ਬੱਸ ਵਾਲਾ ਆਇਆ ਅਜੇ ਤੱਕ। ਕਿਸੇ ਨੂੰ ਪੁੱਛਣਾ ਚਾਹੀਦਾ ਆ ਕੇ ਵੀ ਹਾਂ ਵੀ ਕੀ ਹੋਇਆ ਕੀ ਨਹੀਂ। ਬਾਲੀ ਵਾਰਸੇ ਨਹੀਂ ਕਿਤੇ ਬੱਸ ਬੱਸ ਦਾ ਕੋਈ, ਲੋਕਲ ਬੱਸ ਆ ਨਾਲੇ।
ਜਿਹਦੀ ਮੌਤ ਹੋਈ ਹੈ, ਕਿੱਥੋਂ ਕਿੱਥੇ ਜਾ ਰਹੇ ਸੀ ਉਹ?
ਇਹ ਜਾ ਰਿਹਾ ਸੀ ਜੀ, ਮੇਰਾ ਖਿਆਲ ਬੰਬਾਂ ਦਾ ਟਰੈਕਟਰ ਚਲਾ ਰਿਹਾ ਸੀ। ਇਹ ਹਰਿਓਂ ਕਲਾਂ ਦਾ ਮੁੰਡਾ, ਇਹ ਬੰਬਾਂ ਦਾ ਟਰੈਕਟਰ ਚਲਾ ਰਿਹਾ ਸੀ, ਬੰਬਾਂ ਨੂੰ ਚੱਲਿਆ ਸੀ ਇੱਥੋਂ।
ਕੀ ਨਾਮ ਕੀ ਹੈ ਜੀ?
ਮਨਜੀਤ ਸਿੰਘ ਨਾਂ, ਸਨ of ਮਹਾ ਸਿੰਘ, ਪੰਤਾਲੀ ਕੁ ਸਾਲ ਉਮਰ ਆ।
ਤੁਹਾਡਾ ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਗੁਰਸੇਵਕ ਸਿੰਘ, ਮੇਰੀ ਮਿਸਿਸ ਸਰਪੰਚ ਆ ਜੀ।
ਹਾਂਜੀ, ਸਾਰੇ।
ਸਾਨੂੰ ਹੁਣ ਕਰੀਬ ਅੱਧਾ ਪੌਣਾ ਘੰਟਾ ਸਾਨੂੰ ਪਹਿਲਾਂ ਪਤਾ ਲੱਗਿਆ ਜੀ। ਇੱਥੇ ਪਤਾ ਲੱਗਿਆ ਮਨਜੀਤ ਸਿੰਘ ਦੀ ਡੈੱਡ ਬੋਡੀ ਪਈ ਆ। ਇੱਕ ਪਰਲੇ ਪਾਸੇ ਮਤਲਬ ਬੱਸ ਆ, ਢਿੱਲੋਂ ਬੱਸ ਸਰਵਿਸ, ਤੇ ਟਰੈਕਟਰ ਚਲਾਉਂਦਾ ਫੋਰਡ ਮੁੰਡਾ ਪਰਾਲੀ ਵਾਲਾ।
ਕਿੱਥੇ ਦਾ ਰਹਿਣ ਵਾਲਾ?
ਤੇ ਜਿਵੇਂ ਇਹ ਬਿਆਨ ਲਿਖਾਉਣਗੇ, ਉਸ ਹਿਸਾਬ ਨਾਲ ਅਸੀਂ ਕਾਨੂੰਨੀ ਕਾਰਵਾਈ ਅਮਲ 'ਚ ਲਿਆਵਾਂਗੇ।
ਐਕਸੀਡੈਂਟ ਵਿੱਚ ਤਾਂ ਮੌਤ ਨਹੀਂ ਹੋਈ ਨਾ?
ਇਹ ਦੁਖਦਾਈ ਘਟਨਾ ਜੀ, ਜੋ ਵੀ ਹੋਈ ਆ। ਬੰਦਾ ਇੱਥੋਂ ਇਨਸਾਨ ਦੁਨੀਆ ਤੋਂ ਤੁਰ ਗਿਆ, ਪਰਿਵਾਰ ਵਾਲਿਆਂ ਨੂੰ ਵੀ ਬੜਾ ਇਹਦਾ ਵਿਛੋੜਾ ਸਹਿਣਾ ਔਖਾ ਜੀ। ਅਸੀਂ ਤਾਂ ਕਾਨੂੰਨੀ ਕਾਰਵਾਈ ਜੋ ਇਹ ਸਟੇਟਮੈਂਟ ਦੇਣਗੇ, ਉਸ ਹਿਸਾਬ ਨਾਲ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ।
ਨਹੀਂ, ਐਸ ਐਸ ਐਚ ਓ ਸਾਹਿਬ, ਤੁਸੀਂ ਮੌਕੇ ਤੇ ਪਹੁੰਚੋ, ਇਹ ਲੱਗਦਾ ਵੀ ਇਹ ਐਕਸੀਡੈਂਟ ਨਾਲ ਮਰਿਆ?
ਜੀ। ਅਜੇ ਦੇਖੋ ਜੀ, ਪਹਿਲਾਂ ਸਭ ਤੋਂ ਅਸੀਂ ਸਟੇਟਮੈਂਟ ਲਿਖਾਂਗੇ, ਸ਼ਿਕਾਇਤਕਰਤਾ ਕੀ ਲਿਖਾ ਰਿਹਾ, ਉਸ ਤੋਂ ਅੱਗੇ ਸਾਡੀ ਤਫਤੀਸ਼ ਚੱਲਣੀ ਹੈ ਜੀ।
ਅਹ ਬੱਸ ਸਰਵਿਸ ਵਾਲਾ ਕੋਈ ਮਿਲਿਆ ਤੁਹਾਨੂੰ?
ਨਹੀਂ ਜੀ, ਮੋ- ਕੋਈ ਨਹੀਂ ਮਿਲਿਆ ਜੀ, ਤੇ ਹੋਰ ਮੌਕੇ ਤੇ ਕੋਸ਼ਿਸ਼ ਕਰਾਂਗੇ ਕੋਈ ਮੌਕਾ ਗਵਾਹ ਮਿਲ ਜੇ ਜੋ ਸਹੀ ਜਾਣਕਾਰੀ ਸਾਨੂੰ ਦੇਵੇ।
ਬੱਸ ਕਿਹਨਾਂ ਦੀ ਹੈ ਜੀ?
ਇਹ ਢਿੱਲੋਂ ਬੱਸ ਸਰਵਿਸ ਹੈ ਜੀ। ਅਜੇ ਤਾਂ ਅਸੀਂ ਮਾਲਕ ਟਰੇਸ ਕਰ ਰਹੇ ਨੇ ਕੌਣ ਆ ਕੌਣ ਨਹੀਂ। ਬਾਕੀ ਜੋ ਸਟੇਟਮੈਂਟ ਦੱਸਣਗੇ ਉਸ ਅਸੀਂ ਲਿਆਵਾਂਗੇ, ਕਾਨੂੰਨ ਅਨੁਸਾਰ ਜੋ ਵੀ ਕਾਰਵਾਈ ਬਣਦੀ ਹੈ ਜੀ।